ਤਖਤ ਸ੍ਰੀ ਹਜ਼ੂਰ ਸਾਹਿਬ ਦੇ ਪਰਕਰਮਾ ਦੀ ਸਭ ਤੋਂ ਵਧੀਆ ਖੂਬਸੂਰਤੀ ਇਹ ਹੈ ਕਿ ਸਾਰੇ ਪਾਸੇ ਬਹੁਤ ਵਧੀਆ ਕੁਆਲਿਟੀ ਦੇ ਦਰਖਤ ਲਗਾਏ ਗਏ ਹਨ, ਜਿਹਦੇ ਵਿੱਚ ਨਿੰਬ ਬਹੁਤ ਹੈ। ਫੁੱਲਾਂ ਦੇ ਵੱਡੇ ਦਰਖਤ ਵੀ ਇੱਥੇ ਲੱਗੇ ਹਨ, ਛਾਇਆਦਾਰ, ਬਹੁਤ ਵਧੀਆ ਮਨਮੋਹਕ ਨਜ਼ਾਰਾ ਪੇਸ਼ ਕਰਦੇ ਹਨ। ਜਿੱਧਰ ਵੀ ਦੇਖੋ ਤੁਸੀਂ, ਹਰਿਆਲੀ, ਹਰਿਆਲੀ, ਹਰਿਆਲੀ। ਇਹ ਇੱਕ ਬਹੁਤ ਵਧੀਆ ਸੂਚਕ ਹੈ, ਜਿਹੜਾ ਸਾਰੇ ਗੁਰਦੁਆਰਿਆਂ ਨੂੰ ਆਪਣੇ ਆਪਣੇ ਖੁੱਲ੍ਹੇ ਏਰੀਆ ਦੇ ਵਿੱਚ ਵੱਧ ਤੋਂ ਵੱਧ ਦਰਖਤ ਲਾ ਕੇ ਪ੍ਰਚਾਰ ਪ੍ਰਸਾਰ ਕਰਨਾ ਚਾਹੀਦਾ ਹੈ। ਗੁਰਬਾਣੀ ਦੇ ਨਾਲ ਨਾਲ ਹਰਿਆਵਲ ਵੀ ਬਹੁਤ ਜ਼ਰੂਰੀ ਹੈ। ਇਹਦੇ ਨਾਲ ਸਾਡਾ ਸਮਾਜ, ਸਾਡੇ ਬੱਚੇ ਅੱਛੇ ਵਾਤਾਵਰਣ ਦੇ ਵਿੱਚ ਰਹਿ ਸਕਣਗੇ। ਪਰਕਰਮਾ ਦੇ ਚਾਰੇ ਪਾਸੇ ਬਹੁਤ ਸਾਰੇ ਕਮਰੇ ਹਨ। ਸ਼ਰਧਾਲੂਆਂ ਦੇ ਰਹਿਣ ਵਾਸਤੇ ਬਹੁਤ ਅੱਛਾ ਇੰਤਜ਼ਾਮ ਹੈ। ਇੱਥੇ ਦੀਆਂ ਰਹਿਤ ਮਰਿਆਦਾਵਾਂ ਕੁਝ ਅਲੱਗ ਤਰ੍ਹਾਂ ਦੀਆਂ ਹਨ, ਜਿਹੜੀ ਪੰਜਾਬ ਦੇ ਗੁਰਦੁਆਰਿਆਂ ਨਾਲੋਂ ਵੱਖ ਹੈ। ਸਵੇਰ ਵੇਲੇ ਅਰਦਾਸ ਤਿੰਨ ਵਾਰੀ ਹੁੰਦੀ ਹੈ, ਸ਼ਾਇਦ ਤਿੰਨ ਵਾਰੀ ਤੋਂ ਵੀ ਜ਼ਿਆਦਾ ਹੁੰਦੀ ਹੋਵੇ, ਕਿਉਂਕਿ ਇੱਥੇ ਦੀ ਮਰਿਆਦਾ ਮੁਤਾਬਿਕ ਕੀਰਤਨ ਦੀ ਅਰਦਾਸ ਅਲੱਗ ਹੈ, ਆਨੰਦ ਸਾਹਿਬ ਦੀ ਅਰਦਾਸ ਅਲੱਗ ਹੈ, ਸੰਗਤ ਦੀ ਹਾਜ਼ਰੀ ਦੀ ਅਰਦਾਸ ਉਸ ਤੋਂ ਬਾਅਦ ਹੁੰਦੀ ਹੈ, ਫਿਰ ਇੱਕ ਸਭ ਤੋਂ ਵੱਡੀ ਅਰਦਾਸ ਵੀ ਕੀਤੀ ਜਾਂਦੀ ਹੈ। ਦੋ ਨਿਸ਼ਾਨ ਸਾਹਿਬ ਇੱਥੇ ਦਾ ਅਦੁੱਤੀ ਨਜ਼ਾਰਾ ਪੇਸ਼ ਕਰ ਰਹੇ ਹਨ। ਪਰਕਰਮਾ ਵਿੱਚ ਹੀ ਮਾਈ ਭਾਗੋ ਅਤੇ ਭਾਈ ਦਇਆ ਸਿੰਘ ਜੀ, ਭਾਈ ਦਇਆ ਸਿੰਘ ਜੀ ਜਿਹੜੇ ਗੁਰੂ ਸਾਹਿਬ ਨਾਲ ਹਜ਼ੂਰ ਸਾਹਿਬ ਦੀ ਧਰਤੀ ਤੇ ਪਹੁੰਚੇ ਸਨ, ਉਹਨਾਂ ਦੀ ਯਾਦਗਾਰ ਵੀ ਸੁਸ਼ੋਭਿਤ ਹੈ। ਇੱਥੇ ਇੱਕ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਜਿੱਥੇ ਦੱਸਿਆ ਜਾਂਦਾ ਹੈ ਕਿ ਗੁਰੂ ਸਾਹਿਬ ਦੇ ਦਸਤਖਤ ਇੱਥੇ ਹੋਏ ਹਨ। ਸੋ ਉਸ ਦੇ ਵੀ ਸੰਗਤਾਂ ਦਰਸ਼ਨ ਕਰਦੀਆਂ ਹਨ। ਸੁਖ ਨਿਧਾਨ ਦਾ ਇੱਥੇ ਕਾਫੀ ਪ੍ਰਯੋਗ ਹੁੰਦਾ ਹੈ। ਸੰਗਤਾਂ ਪੰਜਾਬ ਤੋਂ ਆਉਣ ਵਾਲੀਆਂ ਵੀ ਸੁਖ ਨਿਧਾਨ ਇਹ ਸਾਹਮਣੇ ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲਦਿਆਂ ਸੁਖ ਨਿਧਾਨ ਵੀ ਛਕਦੀਆਂ ਹਨ। ਬਹੁਤ ਵਧੀਆ ਪਰਕਰਮਾ ਹੈ, ਬਹੁਤ ਵਧੀਆ ਸਫਾਈ ਦਾ ਇੰਤਜ਼ਾਮ ਕੀਤਾ ਹੋਇਆ ਹੈ। ਹਰ ਕਮਰੇ ਵਿੱਚ ਵਧੀਆ ਬਾਥਰੂਮ, ਦੋ ਦੋ ਬੈੱਡ, ਬਿਸਤਰ, ਸਾਫ਼ ਸੁਥਰੇ ਬਿਸਤਰ ਅਤੇ ਇਸ ਤੋਂ ਇਲਾਵਾ ਫਸਟ ਗਰਾਊਂਡ ਫਲੋਰ ਦੇ ਉੱਤੇ ਬਾਥਰੂਮ ਲੇਡੀਜ਼ ਅਤੇ ਜੈਂਟ ਵਾਸਤੇ ਹੋਰ ਵੀ ਬਣਾਏ ਗਏ ਹਨ। ਲੰਗਰ ਦਾ ਬਹੁਤ ਵਧੀਆ ਇੰਤਜ਼ਾਮ ਹੈ। ਸੰਗਤ ਆ ਕੇ ਇੱਥੇ ਖੂਬ ਆਨੰਦ ਮਾਣਦੀਆਂ ਹਨ। ਆਪ ਵੀ ਆਪਣੇ ਸਮਿਆਂ ਦੇ ਵਿੱਚੋਂ, ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਗੁਰੂ ਸਾਹਿਬ ਦੇ ਪਵਿੱਤਰ ਅਸਥਾਨ ਦੇ ਦਰਸ਼ਨਾਂ ਵਾਸਤੇ ਆਓ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।